ਬਿਆਲੀ ਸੌ ਪੰਜਾਹ ਵਾਲਾ ਆਹ ਵਾਲਾ ਆਰਟੀਕਲ ਜਿਹਦੀ ਕਿਸਮਤ ਦੇ ਵਿੱਚ ਹੋਣਾ, ਉਹਨੂੰ ਮਿਲ ਜਾਣਾ, ਜਿਹਦੀ ਕਿਸਮਤ 'ਚ ਨਹੀਂ ਹੋਣਾ, ਉਹਨੂੰ ਨਹੀਂ ਮਿਲਣਾ। ਸੂਟ ਇੰਨਾ ਪਿਆਰਾ, ਜੇ ਤੁਸੀਂ ਸਭ ਤੋਂ ਪਹਿਲਾਂ ਰੀਲ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਬਾਏ ਕਰ ਲਓ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ। ਰੇਟ ਦੇ ਅਕੋਰਡਿੰਗ ਸੂਟ ਇੰਨਾ ਪਿਆਰਾ ਹੈ, ਜੇ ਤੁਸੀਂ ਰੈਡੀ ਕਰਵਾਉਣ ਚੱਲ ਜਾਓ ਨਾ, ਕਾਰੀਗਰ ਨੇ ਇਹੀ ਗੱਲ ਕਹਿਣੀ ਹੈ ਵੀ ਪੰਜ ਹਜ਼ਾਰ ਰੁਪਏ ਦੀ ਮੈਂ ਕਢਾਈ ਦੀ ਲੇਬਰ ਲਵਾਂਗਾ। ਕਾਰੀਗਰ ਨੇ ਇਹ ਗੱਲ ਪੱਕਾ ਕਹਿਣੀ ਹੈ ਵੀ ਪੰਜ ਹਜ਼ਾਰ ਰੁਪਏ ਮੈਂ ਕੱਲਾ ਵਰਕ ਵਰਕ ਦਾ ਲਵਾਂਗਾ। ਪਰ ਆਪਾਂ ਤੁਹਾਨੂੰ ਬਿਆਲੀ ਸੌ ਪੰਜਾਹ ਦੀ ਰੇਂਜ ਦੇ ਵਿੱਚ ਹੈਂਡਵਰਕ ਦਾ ਸਭ ਤੋਂ ਸੋਹਣਾ ਆਰਟੀਕਲ ਦੇਣ ਜਾ ਰਹੇ ਹਾਂ। ਘੇਰੇ ਤੇ ਕੰਮ, ਬਾਜੂ ਤੇ ਕੰਮ ਔਰ ਦੁਪੱਟਾ ਇੰਨਾ ਸ਼ਾਨਦਾਰ, ਦੁਪੱਟੇ ਤੇ ਪੂਰਾ ਹੈਵੀ ਕੰਮ, ਫੋਰ ਸਾਈਡ ਸਾਰਾ ਫੋਰ ਸਾਈਡ ਵਰਕ, ਪੱਲੇ ਬੜੇ ਸ਼ਾਨਦਾਰ ਬਣਿਆ ਹੋਇਆ। ਬਿਆਲੀ ਸੌ ਪੰਜਾਹ ਰੁਪਏ, ਪਿਓਰ ਔਰਗੈਂਜ਼ਾ ਦੀ shirt, soft organza soft organza ਦੁਪੱਟਾ ਤੇ ਪਿਓਰ ਕਰੇਪ ਦੀ ਸਲਵਾਰ। ਰੰਗ ਚਾਰ ਆਇਆ, ਚਾਰੇ ਰੰਗ ਅਲਟੀਮੇਟ ਆਏਗਾ। ਪ੍ਰੋਪਰ ਮੋਰ ਪੰਖੀ ਰੰਗ ਆਏਗਾ, ਪ੍ਰੋਪਰ ਨਵਾਂ ਜਿਹਾ ਸ਼ੇਡ, ਗੂੜਾ ਨਾਰੀ ਸ਼ੇਡ। ਆ ਚੈੱਕ ਕਰੋ ਜਾਮਨੀ ਰੰਗ, purple colour, proper dark purple shade। ਬਿਆਲੀ ਸੌ ਪੰਜਾਹ ਰੁਪਏ। ਰੰਗ ਤੁਸੀਂ ਫਟਾਫਟ ਕੋਈ ਵੀ ਬਾਈ ਕਰ ਲਓ, ਬੁਕਿੰਗ ਹੋਣੀ ਹੈ, ਦੋ ਨੰਬਰ ਦੇ ਸਕਰੀਨ ਤੇ ਮੈਂਸ਼ਨ ਨੇ। ਜੇ ਸੂਟ ਦਾ ਰੇਟ ਸੁਣ ਕੇ ਤੁਸੀਂ ਆਰਡਰ ਨਾ ਕਰਿਆ ਨਾ, ਤੁਸੀਂ ਤਾਂ ਆਖਿਓ। ਸੂਟ ਦਾ ਰੇਟ ਬਿਲਕੁਲ ਘੱਟ ਰੇਟ ਦੇ ਵਿੱਚ ਇੰਨਾ ਪਿਆਰਾ ਆਰਟੀਕਲ ਲੈ ਕੇ ਆਇਆ, ਨਹੀਂ ਤਾਂ ਇਹੋ ਜਿਹੇ ਆਰਟੀਕਲ ਅੱਠ ਹਜ਼ਾਰ, ਪਚਾਸੀ ਸੌ, ਸਤੱਤਰ ਸੌ, ਪਚੱਤਰ ਸੌ ਇਸ ਰੇਂਜ ਤੋਂ ਘੱਟ ਬਣਦੇ ਹੀ ਨਹੀਂ। ਰੇਟ ਸੁਣ ਲਓ ਪਹਿਲਾਂ, ਰੇਟ ਹੀ ਬੋਲਣ ਲੱਗਿਆ। ਮੈਂ ਰੇਟ ਦੇਖ ਕੇ ਹੈਰਾਨ ਹੋ ਗਿਆ ਬਈ ਇੰਨੀ ਘੱਟ ਰੇਂਜ, ਜਾਂ ਤਾਂ ਮੈਨੂੰ ਭੁਲੇਖਾ ਲੱਗ ਗਿਆ ਜਾਂ ਪਿੱਛੇ ਵਾਲਿਆਂ ਨੂੰ ਭੁਲੇਖਾ ਲੱਗ ਗਿਆ। ਕੰਮ ਸਾਰਾ ਹੈਂਡ ਦਾ, ਦਬਕੇ ਦਾ। ਪੰਤਾਲੀ ਸੌ ਰੁਪਏ ਰੇਟ ਆ ਰਿਹਾ ਜੀ। ਇਹੋ ਜਿਹੀਆਂ ਰੇਂਜਾਂ ਵਾਲੇ ਸੂਟ, ਇਹੋ ਜਿਹੇ ਡਿਜ਼ਾਈਨ ਨਹੀਂ ਮਿਲਣੇ, ਇਹੋ ਜਿਹੇ ਡਿਜ਼ਾਈਨ ਨਹੀਂ ਮਿਲਣੇ ਤੁਹਾਨੂੰ, ਜਿੱਥੇ ਮਰਜ਼ੀ ਟਰਾਈ ਕਰ ਲਿਓ, ਮਿਲਨੇ Amritsariya mal jain ਵਾਲੇ ਤੋਂ। ਦੁਪੱਟੇ ਤੇ ਵੀ ਕਢਾਈ, ਇੰਨਾ ਪਿਆਰਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਰੰਗ ਚੈੱਕ ਕਰੋ, ਨਵੇਂ ਸ਼ੇਡ ਆ। ਪੰਤਾਲੀ ਸੌ ਦੀ ਰੇਂਜ ਦੇ ਵਿੱਚ ਸਭ ਤੋਂ ਸੋਹਣਾ, one of the best article ਲੈ ਕੇ ਆਇਆ ਮੈਂ ਨਾ। ਜੋਸ਼ ਆ ਜਾਂਦਾ ਇਹੋ ਜਿਹੇ ਸੂਟ ਦੇਖ ਕੇ। ਰੇਟ ਨੇ ਤਾਂ ਮੈਨੂੰ ਸ਼ੌਕ ਕਰਤਾ, ਮੈਂ ਐਨਰਜੀ ਪੂਰੀ ਕਰਤੀ ਐਨ। ਸੋ ਬਾਏ ਕਰ ਦੋ ਫਟਾਫਟ। ਕਲੈਕਸ਼ਨ ਇਹੋ ਜਿਹੀ ਲਿਆਣੀ ਹੈ ਕਿ ਤੁਸੀਂ ਸਾਡੀ ਕਲੈਕਸ਼ਨ ਦੇ ਫੈਨ ਹੋ ਜਾਣਾ। ਸੋ ਵੈਰਾਈਟੀ ਇਹੋ ਜਿਹੀ ਦੇਣੀ ਹੈ ਵੀ ਤੁਸੀਂ ਸੂਟਾਂ ਦੇ ਫੈਨ ਹੋ ਜਾਣਾ ਵੀ ਭਾਜੀ, ਅਸੀਂ Amritsariya mal jain ਦੇ ਸੂਟਾਂ ਦੇ ਫੈਨ ਹੋ ਚੁੱਕੇ ਹਾਂ। ਤੁਸੀਂ ਇਹ ਗੱਲ ਆਪ ਕਹਿਣੀ ਹੈ। ਆਹ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ। ਇਹ ਆ ਰਿਹਾ ਫੋਮ ਸ਼ੇਡ, ਡਿਜ਼ਾਈਨਰ, ਸਾਰਾ ਪੈਚ ਦਾ ਕੰਮ, ਘੇਰੇ ਤੇ ਵਰਕ, ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡ ਵਰਕ ਆ ਰਿਹਾ ਜੀ, ਪੈਚ ਵਰਕ ਦਾ ਕੰਮ ਔਰ ਸੂਟ ਬੜਾ ਸੋਹਣਾ। ਰੇਟ ਦੇ ਹਿਸਾਬ ਨਾਲ ਜਿਹੜਾ ਇਸ ਦਾ ਰੇਟ ਆਊਗਾ ਜੀ, ਉਹ ਆਏਗਾ ਸਤਾਨਵੇਂ ਸੌ ਪੰਜਾਹ ਰੁਪਏ, ਸਤਾਨਵੇਂ ਸੌ ਪੰਜਾਹ ਪ੍ਰਾਈਸ ਆਊਗਾ। ਔਰ ਚੈੱਕ ਕਰੋ, ਪੀਸ ਸਿੰਗਲ ਆਇਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਆ ਰਿਹਾ ਪਿਓਰ ਕ੍ਰਸ਼ ਔਰਗੈਂਜ਼ਾ ਦੇ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਹਾਈ ਹਾਈ ਐਂਡ ਲੈਵਲ ਦੀ ਡਿਜ਼ਾਈਨਿੰਗ ਹੈ ਇਹ। ਹਾਈ ਐਂਡ ਲੈਵਲ ਮਤਲਬ ਕਿ ਬਸ ਇਸ ਤੋਂ ਉੱਪਰ ਸੋਚ ਵੀ ਖਤਮ, ਸਾਰਾ ਕੁਝ ਖਤਮ ਹੋ ਜਾਂਦਾ। ਸਭ ਤੋਂ ਸੋਹਣਾ ਆਰਟੀਕਲ ਆ, ਬੁਕਿੰਗ ਕਰਾ ਲਓ ਫਟਾਫਟ। ਰੀਲਾਂ ਬਣਾ ਬਣਾ ਕੇ ਥੱਕ ਰਿਹਾ ਮੈਂ, ਪਰ ਸੂਟ ਨਹੀਂ ਮੁੱਕਣ ਤੇ ਆ ਰਹੇ। ਸੂਟ ਇੰਨੇ ਪਿਆਰੇ ਬਣ ਬਣ ਕੇ ਆ ਰਹੇ ਆ। ਲੋ ਜੀ, ਵੈਡਿੰਗ ਸੀਜ਼ਨ ਤਾਂ ਪ੍ਰੋਪਰ ਹੁੰਦਾ ਸ਼ੁਰੂ ਹੋ ਗਿਆ। ਸੋ ਵੈਡਿੰਗ ਦੇ ਲਈ ਆਪਣੇ ਕੋਲੋਂ ਐਡਵਾਂਸ ਪਹਿਲੀ ਆਪਾਂ ਤਿਆਰੀ ਕਰੀ ਹੋਈ ਸੀ ਔਰ ਆਪਾਂ ਪ੍ਰੋਪਰ ਸਟਾਕ ਲੈ ਕੇ ਆ ਰਹੇ ਸੀ। ਮੈਂ ਕਹਿੰਦਾ ਚੀਜ਼ਾਂ ਬਣ ਬਣ ਕੇ ਆ ਰਹੀਆਂ ਨੇ। ਤੁਸੀਂ ਪੀਸ ਚੈੱਕ ਕਰ ਲਓ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਆਇਆ ਇਹ।
Totally handwork, proper heavy ਬਾਜੂ ਤੇ ਕੰਮ। ਬਾਜੂ ਇਹਦੀਆਂ ਪਿੱਛੋਂ ਕੱਢੀਆਂ ਹੋਈਆਂ ਨੇ, ਆ ਦੇਖੋ, ਮਤਲਬ ਕਿ ਬਾਜੂ ਤੇ ਪ੍ਰੋਪਰ ਹੈਵੀ ਕੰਮ ਆਏਗਾ। ਅੱਜ ਦਾ ਸਲੀਵਸ ਤੇ ਕੰਮ ਆ ਰਿਹਾ, ਸਾਰਾ ਹੈਂਡਵਰਕ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ, ਸਾਰਾ ਫਰੰਟ ਹੈਵੀ, ਟੋਟਲੀ ਹੈਂਡਵਰਕ ਦਾ ਪੀਸ। ਔਰ ਦੁਪੱਟਾ ਚੈੱਕ ਕਰੋ, ਲਾਈਨਿੰਗ ਦਾ ਕੱਪੜਾ ਨਾਲ ਮਿਲਣਾ, ਪਿਓਰ ਕਰੇਪ ਦੀ ਲਾਈਨਿੰਗ ਨਾਲ ਤੇ ਪੰਜ ਮੀਟਰ ਫੈਬਰਿਕ ਕਰੇਪ ਦਾ ਆਣਾ ਨਾਲ। ਦੁਪੱਟਾ ਦੇਖੋ, ਮਲਿਆ ਪਿਆ, ਆਏ ਹਾਏ ਹਾਏ! ਦੁਪੱਟਾ ਚੈੱਕ ਕਰੋ ਜੀ, ਪੂਰਾ ਹੈਵੀ ਜਾਲ ਦੁਪੱਟਾ। ਇਹੋ ਜਿਹੇ ਹੈਵੀ ਦੁਪੱਟੇ ਵਾਲੇ ਡਿਜ਼ਾਈਨਰ ਸੂਟ ਮਿਲਣੇ ਕਿੱਥੋਂ ਆ? Amritsariya mal jain ਦੇ ਸਟੋਰ ਤੋਂ। ਦੂਜਾ ਰੰਗ ਇਹਦਾ ਆਣਾ ਜੀ ਆਹ ਵਾਲਾ। ਰੰਗ ਬੜੇ ਸੋਹਣੇ ਆ, ਐਸਟ੍ਰੀਮ ਚਾਰਟ ਆ ਇਹ, ਦੋਨੋਂ ਰੰਗ ਬੜੇ ਪਿਆਰੇ ਆ। ਆਹ ਚੈੱਕ ਕਰੋ, ਆਹ ਆ ਰਿਹਾ ਸੀ ਗ੍ਰੀਨ ਕਲਰ। ਕਲਰ ਦੇਖੋ ਕਿੰਨਾ ਘੈਂਟ ਹੈ। ਲੋ ਜੀ, ਰੰਗ ਦੋਨੋਂ ਬੜੇ ਪਿਆਰੇ ਆ, full party wear, wedding wear. So booking ਹੋਣੀ ਹੈ ਦੋ ਨੰਬਰ ਤੇ, ਸਾਡੇ ਦੋਨੋਂ ਨੰਬਰ ਸਕਰੀਨ ਤੇ ਮੈਂਸ਼ਨ ਨੇ। ਜਲਦੀ ਜਲਦੀ ਸੂਟ ਬਾਏ ਕਰ ਲਿਓ, ਬਾਅਦ ਚ ਨਾ ਆਖਿਓ ਸੂਟ ਵਿਕ ਗਏ। ਸੂਟ ਸੇਲ ਹੋ ਜਾਣੇ ਨਾਲ ਦੀ ਨਾਲ, ਸਟਾਕ ਆਊਟ ਹੋ ਜਾਣਾ। ਸੂਟ ਇੰਨਾ ਪਿਆਰਾ ਬਣ ਕੇ ਆਇਆ, ਵੀ ਸ਼ੇਪ ਨੈਕ ਆ design, pure crush organza fabric ਉੱਤੇ। ਆ ਡਿਜ਼ਾਈਨਿੰਗ ਚੈੱਕ ਕਰ ਲਓ, ਕਿੰਨਾ ਕਿੰਨਾ ਰਸ਼ ਪੈ ਗਿਆ ਨੀਚੇ।
ਬਹੁਤ ਜ਼ਿਆਦਾ।
ਵਾਹ ਜੀ ਵਾਹ! ਵੀ ਸ਼ੇਪ ਨੈਕ, ਸਾਰਾ ਹੈਂਡਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ, ਟੋਟਲੀ ਹੈਂਡ ਦਾ ਕੰਮ। ਲੋ ਜੀ, ਹੁਣ ਅੱਜ ਪਹਿਲਾ ਨਰਾਤਾ ਸੀਗਾ, ਇਸ ਕਰਕੇ ਪ੍ਰਮਾਤਮਾ ਦੀ ਕਿਰਪਾ ਨਾਲ ਚਲੋ ਨਰਾਤੇ 'ਚ ਹਰ ਕਿਸੇ ਨੂੰ ਹੁੰਦਾ ਵੀ ਇਹ ਮੇਨ ਦਿਨ ਹੁੰਦੇ ਆ ਸ਼ਗਨਾਂ ਵਾਲੇ ਤੇ ਹਰ ਕੋਈ ਸ਼ਾਪਿੰਗ ਕਰਦਾ ਹੈ, ਇਹ ਸ਼ੁਭ ਵੀ ਮੰਨਿਆ ਜਾਂਦਾ। ਆਹ ਚੈੱਕ ਕਰੋ ਰੰਗ, ਰੰਗ ਆਇਆ ਬੜੇ ਪਿਆਰੇ, pink shade, ice blue colour, designing ਇੰਨੀ ਪਿਆਰੀ, ਦੁਪੱਟਾ ਵੀ ਹੈਵੀ, ਵੀ ਸ਼ੇਪ ਨੈਕ, ਬਾਜੂ ਤੇ ਕੰਮ ਨਾਲ ਸਲਵਾਰ, ਰੰਗ ਬੜੇ ਸ਼ਾਨਦਾਰ। ਆ ਆਏਗਾ ਇੱਕ ਰੋਸ ਗੋਲਡ ਜਿਹਾ ਸ਼ੇਡ, ਬੜਾ ਪਿਆਰਾ ਬਰਾਊਨਿਸ਼ ਕਲਰ। ਰੇਟ ਆ ਰਿਹਾ ਜੀ ਇਸ ਦਾ
ਉਹ ਨਹੀਂ।
ਚੁਹੱਤਰ ਸੌ ਪੰਜਾਹ ਰੁਪਏ। ਪਿਓਰ ਖਾਦੀ ਸਿਲਕ ਦਾ ਬੜਾ ਪਿਆਰਾ ਆਰਟੀਕਲ ਲੈ ਕੇ ਆਇਆ, ਚਾਰ ਸ਼ੇਡ ਰੈਡੀ ਕਰਵਾਇਆ, ਡਿਜ਼ਾਈਨ ਇੰਨਾ ਪਿਆਰਾ, ਸੋ ਸਟਾਕ ਇੰਨਾ ਪਿਆ ਹੈ, ਜਲਦੀ ਤੋਂ ਜਲਦੀ ਆਪਾਂ ਰੀਲਾਂ ਬਣਾ ਕੇ ਤੁਹਾਡੇ ਅੱਗੇ ਸ਼ੇਅਰ ਕਰ ਦੇਣੀਆਂ ਸਾਰੀਆਂ। ਆਹ ਚੈੱਕ ਕਰੋ ਆਰਟੀਕਲ, ਨੀਚੇ ਫਸਟ ਫਲੋਰ ਤੇ ਪੂਰਾ ਰਸ਼। ਓਏ ਹੋਏ ਹੋਏ ਹੋਏ, ਖਜ਼ਾਨਾ ਹੈ ਖਜ਼ਾਨਾ। ਇਹ ਚੀਜ਼ਾਂ ਮੈਂ ਨਾਲ ਦੇਖਦਾ, ਤੁਹਾਡੇ ਨਾਲ ਹੀ ਦੇਖਦਾ ਮੈਂ ਵੀ। ਸੋ ਪੀਸ ਬਣ ਕੇ ਆਇਆ, ਲੁੱਕ ਚੈੱਕ ਕਰ ਲਓ ਸੂਟ ਦੀ, ਫਰੰਟ ਔਰ ਬੈਕ ਦਾ ਡਿਜ਼ਾਈਨ ਆ ਆ ਰਿਹਾ। ਫਰੰਟ ਸਾਰਾ ਹੈਂਡਵਰਕ, ਫਾਲਸਾ ਰੰਗ ਮੈਂਨੇ ਓਪਨ ਕਰਿਆ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਰਿਹਾ। ਸਲਵਾਰ ਦੇ ਪੌਂਚੇ ਤੇ ਕਢਾਈ ਦਿਖਾ ਦੇ ਰੋਮੀ, ਸਲਵਾਰ ਦੇ ਪੌਂਚੇ ਦਿਖਾ ਦੇ। ਆ ਸਲਵਾਰ ਦੇ ਪੌਂਚੇ ਤੇ ਕਢਾਈ ਆਊਗੀ, ਬੈਕ ਤੇ ਐਮਬ੍ਰੋਇਡਰੀ ਦਿਖਾਣਾ ਤੁਹਾਨੂੰ ਮੈਂ। ਪਿਓਰ ਖਾਦੀ ਸਿਲਕ ਦਾ ਆਲ ਓਵਰ ਸੂਟ, ਰੇਟ ਮੈਂ ਵੀਡੀਓ 'ਚ ਦੱਸੂਗਾ, ਸੋ ਆਪਣਾ ਧਿਆਨ ਰੱਖਿਓ। ਆ ਆ ਰਿਹਾ ਫਰੰਟ, ਰੇਟ ਆ ਰਿਹਾ ਜੀ ਸਤਾਸੀ ਸੌ ਪੰਜਾਹ ਰੁਪਏ, ਸਤਾਸੀ ਸੌ ਪੰਜਾਹ, ਸਤਾਸੀ ਸੌ ਪੰਜਾਹ ਰੁਪਏ, ਬੈਕ ਫਰੰਟ। ਸੋ ਇੰਨਾ ਪਿਆਰਾ ਆਰਟੀਕਲ, ਪਿਓਰ ਖੱਡੀ ਦਾ ਦੁਪੱਟਾ। ਓਏ ਹੋਏ, ਦੁਪੱਟਾ ਦੇਖੋ ਕਿੰਨਾ ਪਿਆਰਾ, ਪ੍ਰੋਪਰ ਡਿਜ਼ਾਈਨਰ ਗਰਲਿਸ਼ ਲੁੱਕ ਵਾਲਾ ਆਰਟੀਕਲ ਆ ਰਿਹਾ ਜੀ, ਵੈਡਿੰਗ ਵੇਅਰ, party wear. ਰੰਗ ਚੈੱਕ ਕਰ ਲਓ, ਰਾਇਲ ਬਲੂ ਰੰਗ ਤੁਸੀਂ ਕੋਈ ਵੀ ਬਾਏ ਕਰ ਲਓ। ਜ਼ਬਰਦਸਤ ਵੈਰਾਈਟੀ ਲੈ ਕੇ ਆਏ, ਜ਼ਬਰਦਸਤ। ਰਾਇਲ ਬਲੂ ਆ ਗਿਆ, ਮੋਰ ਪੰਖੀ ਕਲਰ ਆ ਗਿਆ। ਕਲਰ ਚੈੱਕ ਕਰੋ ਜੀ, ਆ ਜਿਹੜਾ ਸਟੋਨ ਵਰਕ ਕਰਿਆ ਨਾ ਵਿੱਚ, ਕਿੰਨਾ ਪਿਆਰਾ ਲੱਗ ਰਿਹਾ ਦੇਖੋ। ਆ ਆ ਰਿਹਾ ਦੇਖੋ ਪਰਲ ਵਰਕ, ਉਹ ਸੌਰੀ, ਪੀਕੌਕ ਕਲਰ, ਜਲਦਬਾਜ਼ੀ ਦੇ ਵਿੱਚ ਬੋਲਤਾ। ਆ ਆਏਗਾ ਮਹਿਰੂਨ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਤਾਸੀ ਸੌ ਪੰਜਾਹ ਰੁਪਏ।
ਕੀ ਦੇਖ ਰਿਹਾ ਗਗਨ?
ਸੂਟ ਦੇਖ ਰਹੇ ਆ ਯਾਰ, ਸੂਟ ਆਇਆ ਸੀ ਇੱਕ ਬੜਾ ਘੈਂਟ। ਸੂਟ ਮੰਗ ਰਿਹਾ ਸੀਗਾ ਪਿਓਰ ਜਰਾਫ। ਵੀਡੀਓ ਬਣਾ ਰਹੇ?
ਹੋਰ।
ਉਹ ਤੇਰੀ ਦੀ, ਲੈ ਫਿਰ ਦਿਖਾਈ ਦੇ ਇਹਨਾਂ ਨੂੰ। ਲੋ ਜੀ, ਜਰਾਫ ਸਿਲਕ ਵਾਲਾ ਆਰਟੀਕਲ, ਸਭ ਤੋਂ ਸੋਹਣਾ ਪੀਸ। ਇਹ ਰੀਸਟਾਕ ਹੋਇਆ ਜੀ ਸੂਟ, ਬੜਾ ਪਿਆਰਾ ਆਰਟੀਕਲ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਪਿਓਰ ਕਰੇਪ ਦੀ ਸਲਵਾਰ ਔਰ ਡਿਜ਼ਾਈਨ ਅਲਟੀਮੇਟ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ, ਚਾਹੇ ਹੁਣ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ, ਡਿਜ਼ਾਈਨਿੰਗ ਦੇ ਦਾਂਗੇ ਏ ਕਲਾਸ ਅਲਟੀਮੇਟ। ਪੂਰਾ front heavy, proper heavy sleeves ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ, ਸਾਰਾ ਹੈਂਡ ਦਾ ਕੰਮ, ਕਲਰ ਕੰਟਰਾਸਟ ਬੜਾ ਪਿਆਰਾ। ਸਟਾਕ ਇੰਨਾ ਆਇਆ ਪਿਆ, ਇੱਕ ਵਾਰੀ ਨਿਗਾਹ ਕਰਾਈ ਰੋਮੀ, ਸਟਾਕ ਇੰਨਾ ਆਇਆ ਪਿਆ ਕਿ ਕਿਹਦੀ ਰੀਲ ਬਣਾਵਾਂ ਤੇ ਕਿਹਦੀ ਨਾ ਬਣਾਵਾਂ। ਆਹ ਚੈੱਕ ਕਰੋ ਦੁਪੱਟਾ, ਦੁਪੱਟਾ ਇੰਨਾ ਪਿਆਰਾ, ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ। ਸੋ ਰੇਟ ਇਸ ਦਾ ਆਊਗਾ ਜਿਹੜਾ, ਉਹ ਆਏਗਾ ਜੀ ਛਿਆਨਵੇਂ ਸੌ ਪੰਜਾਹ ਰੁਪਏ, ਛਿਆਨਵੇਂ ਸੌ ਪੰਜਾਹ। ਇਹੋ ਜਿਹੇ ਸੂਟਾਂ ਦੀ ਨਾ ਮਤਲਬ ਕਿ ਦਸ ਤੋਂ ਪੰਦਰਾਂ ਮਿੰਟ ਰੀਲ ਮਸਾਂ ਚੱਲਦੀ ਹੈ, ਸੂਟ ਨਾਲ ਦੀ ਨਾਲ ਕਸਟਮਰ ਦਾ ਬੁੱਕ ਹੋ ਜਾਂਦਾ। ਮਤਲਬ ਕਿ ਵੀਹ ਮਿੰਟ ਬਾਅਦ ਤਾਂ ਸਾਡਾ ਇਹ ਮੈਸੇਜ ਜਾਂਦਾ, ਰਿਪਲਾਈ ਜਾਂਦਾ ਵੀ ਸੋਲਡ ਆਊਟ ਹੈ ਜੀ, ਪ੍ਰੀ ਬੁਕਿੰਗ ਤੇ ਮਿਲੇਗਾ। ਸੋ ਜਿੰਨੀ ਜਲਦੀ ਹੋ ਸਕੇ ਉਨੀ ਤੋਂ ਜਲਦੀ ਤੋਂ ਜਲਦੀ ਬੁਕਿੰਗ ਕਰਾਇਆ ਕਰੋ। ਸੋ ਪੀਸ ਚੈੱਕ ਕਰ ਲਓ, ਮੈਂ ਲੈ ਕੇ ਆਇਆ ਜਿਹੜਾ ਮਾਡਲ ਦੇ ਪਾਇਆ। ਸੂਟ ਬੜਾ ਪਿਆਰਾ ਬਣਾ ਹੈ, ਕਲਰ ਕੰਟਰਾਸਟ ਬਹੁਤ ਯੂਨੀਕ ਹੈ, different colour combination, pure shimmer tissue ਦਾ ਇਹ ਆਰਟੀਕਲ ਆ ਰਿਹਾ ਜੀ। ਸਾਰਾ front heavy, totally hand work, magenta colour ਦੀ ਪਿਓਰ ਕਰੇਪ ਦੀ ਸਲਵਾਰ, ਮੈਚਿੰਗ ਸਲਵਾਰ ਆਊਗੀ ਕੰਟਰਾਸਟ ਦੇ ਵਿੱਚ। ਔਰ ਚੈੱਕ ਕਰੋ ਕਿੰਨਾ ਪਿਆਰਾ ਆਰਟੀਕਲ ਹੈ, ਪੂਰਾ ਫਰੰਟ ਹੈਵੀ ਆ ਰਿਹਾ, ਟੋਟਲੀ ਹੈਂਡ ਦਾ ਕੰਮ। ਔਰ ਚੈੱਕ ਕਰੋ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ hand work, totally hand work ਦਾ ਕੰਮ ਜੀ। ਸੋ ਬੜਾ ਪਿਆਰਾ ਪੀਸ ਹੈ, ਸਿੰਗਲ ਪੀਸ ਸੋਲੋ ਪੀਸ ਬਣ ਕੇ ਆਇਆ। ਔਰ ਦੁਪੱਟੇ ਦੇ ਸਾਰਾ ਗੋਟਾ ਪੱਤੀ ਵਰਕ ਦਾ ਕੰਮ ਆ ਰਿਹਾ ਫੋਰ ਸਾਈਡ। ਔਰ ਚੈੱਕ ਕਰੋ ਜੀ ਦੁਪੱਟਾ, ਦੁਪੱਟੇ ਸਾਰਾ ਗੋਟਾ ਪੱਤੀ ਫੋਰ ਸਾਈਡ ਦਾ ਕੰਮ ਆ ਰਿਹਾ। ਰੇਟ ਆਊਗਾ ਜੀ ਇਹ ਤੇਰਾਂ ਹਜ਼ਾਰ ਨੌ ਸੌ ਰੁਪਏ। ਦਬਕੇ ਵਰਕ ਦਾ ਸੁਪਰ ਟ੍ਰੈਂਡਿੰਗ ਆਰਟੀਕਲ ਰੀਸਟਾਕ ਹੋਇਆ ਜੀ ਮੇਰੇ ਸਟੋਰ ਦਾ, ਸੁਪਰ ਟ੍ਰੈਂਡਿੰਗ ਆਰਟੀਕਲ। ਇੰਨਾ ਪਿਆਰਾ ਆਰਟੀਕਲ, ਹਰ ਕਲਾਇੰਟ ਮੈਨੂੰ ਕਹਿੰਦਾ ਭਾਜੀ ਸੂਟ ਆਰਡਰ ਕਰਨਾ ਹੈ। ਜਦੋਂ ਵੀ ਰੀਲ ਪੈਂਦੀ ਹੈ ਜੀ, ਹਰ ਕਲਾਇੰਟ ਦੇ ਮੈਸੇਜ ਨਾਲ ਦੀ ਨਾਲ ਆਉਂਦੇ ਨੇ, ਭਾਜੀ ਸੂਟ ਆਰਡਰ ਕਰਨਾ। ਸੂਟ ਹੀ ਬੜਾ ਸ਼ਾਨਦਾਰ ਆ ਜੀ। ਇਹ ਕਲਾਇੰਟ ਨੂੰ ਸੂਟ ਇੰਨਾ ਪਸੰਦ ਹੈ, ਕੋਈ ਕਲਾਇੰਟ ਨਹੀਂ ਹੈਗਾ ਇਹੋ ਜਿਹਾ ਵੀ ਜਿਹਨੂੰ ਨਾ ਪਸੰਦ ਹੋਵੇ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ wedding wear, party wear special ਦਬਕੇ ਵਰਕ ਦਾ ਆਰਟੀਕਲ। ਸਭ ਤੋਂ ਵੱਡੀ ਗੱਲ, ਇਹ ਆਰਟੀਕਲ ਉਹ ਆਰਟੀਕਲ ਹੈ ਵੀ ਇਹਨੂੰ ਜਿਹੜਾ ਮਰਜ਼ੀ ਪਾ ਲੇ, ਆਂਟੀਆਂ, ਚਾਚੀਆਂ, ਤਾਈਆਂ, ਮਾਮੀਆਂ, ਭੂਆ, ਕੁੜੀਆਂ, ਜਿਹੜਾ ਮਰਜ਼ੀ ਪਾ ਲੇ, ਸੂਟ ਹੀ ਬੜਾ ਪਿਆਰਾ ਜੀ। ਘੇਰੇ ਦੇ ਸਾਰਾ ਦਬਕੇ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਦਾ ਕੰਮ ਆਊਗਾ ਦਬਕੇ ਦਾ। ਔਰ ਦੁਪੱਟਾ, ਜਿੰਨਾ ਸੋਹਣਾ ਸੂਟ ਉਸ ਤੋਂ ਦੁ- ਦੁੱਗਣਾ ਤਿੱਗਣਾ ਸੋਹਣਾ ਇਹਦਾ ਦੁਪੱਟਾ ਜੀ। ਆਹ ਚੈੱਕ ਕਰੋ, ਓਏ ਹੋਏ ਹੋਏ, ਵਾਹ! ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਨਖਰੇ ਕਰ ਰਿਹਾ ਖੁੱਲਣ ਵਾਲਾ। ਇਹ ਪੀਸ ਬਣ ਕੇ ਆਇਆ ਜੀ, ਇਹ ਇਹ ਤਾਂ ਨਖਰੇ ਕਰ ਰਿਹਾ। ਲੋ ਜੀ, ਹੁਣ ਚੈੱਕ ਕਰੋ ਦੁਪੱਟਾ। ਦੁਪੱਟਾ ਪੂਰਾ ਹੈਵੀ ਦਬਕੇ ਦੇ ਵਿੱਚ, ਸਭ ਤੋਂ ਸੋਹਣਾ ਦੁਪੱਟਾ, ਪੂਰਾ ਹੈਵੀ ਦੁਪੱਟਾ, ਪੂਰਾ ਹੈਵੀ। ਸੋ ਰੰਗ ਤੇ ਮਾਰ ਲਓ ਨਿਗਾਹ ਹੁਣ ਜਿਹੜਾ ਰੰਗ ਤੁਹਾਨੂੰ ਚਾਹੀਦਾ। ਇਸ ਦੇ ਵਿੱਚ ਪਾਊਡਰ ਬਲੂ ਕਲਰ ਵੀ ਆ ਗਿਆ, ਸੀ ਗ੍ਰੀਨ ਸ਼ੇਡ ਵੀ ਆ ਗਿਆ, ਆ ਆਏਗਾ ਚੀਕੂ ਕਲਰ ਵੀ ਆ ਗਿਆ। ਚਾਰੇ ਰੰਗ ਆ ਗਿਆ, ਚਾਰੇ ਰੰਗ ਪਿਆਰੇ ਆ। ਬੜਾ ਪਿਆਰਾ ਆਰਟੀਕਲ, ਬੁਕਿੰਗ ਕਰਾ ਲਓ ਜਲਦੀ ਤੋਂ ਜਲਦੀ। ਲੋ ਜੀ, ਸੋਲੋ ਆਰਟੀਕਲ ਇੱਕ ਹੋਰ ਲੈ ਕੇ ਆਇਆ, ਬੁਟੀਕ ਪੀਸ, ਫੋਟੋ ਵਾਲਾ ਡਿਜ਼ਾਈਨ ਜੀ। ਪੀਸ ਆਇਆ ਸਿੰਗਲ ਬਣ ਕੇ, ਨੋ ਕਲਰ, ਕੋਈ ਕਲਰ ਕੰਬੀਨੇਸ਼ਨ ਹੋਰ ਆਇਆ ਨਹੀਂ ਇਹਦੇ। ਸਿੰਗਲ ਕਲਰ ਦੇ ਵਿੱਚ ਸਿੰਗਲ ਡਿਜ਼ਾਈਨ ਔਰ ਪੀਸ ਨਵਾਂ ਫੈਬਰਿਕ, ਨਵਾਂ ਡਿਜ਼ਾਈਨ, ਫੈਬਰਿਕ ਨਵਾਂ ਲਾਂਚ ਹੋਇਆ ਜੀ ਇਹ। ਸੋ ਚੈੱਕ ਕਰੋ, ਪੂਰਾ ਫਰੰਟ ਹੈਵੀ ਫੈਬਰਿਕ ਆ ਰਿਹਾ, ਮਤਲਬ ਕਿ ਟੈਬੀ ਟਾਈਪ ਫੈਬਰਿਕ ਹੈ, ਡਿਫਰੈਂਟ ਜਿਹਾ ਫੈਬਰਿਕ ਹੈ। ਸਾਰਾ ਹੈਂਡ ਦਾ ਕੰਮ, ਪ੍ਰੋਪਰ ਹੈਵੀ ਬਾਜੂ ਦੇ ਕੰਮ, ਮਾਡਲ ਵਾਲਾ ਪੀਸ ਹੈ, ਫੋਟੋ ਵਾਲਾ ਡਿਜ਼ਾਈਨ ਹੈ। ਔਰ ਆ ਆ ਰਿਹਾ ਇਹਦਾ ਦੁਪੱਟਾ। ਤੁਸੀਂ ਬਾਜੂ ਦੇ ਕੰਮ ਚੈੱਕ ਕਰੋ, ਸਾਰਾ ਪੈਚ ਦਾ ਕੰਮ ਹੈ। ਔਰ ਦੁਪੱਟਾ ਆ ਰਿਹਾ ਆ ਵਾਲਾ ਵਿਸਕੋਸ ਔਰਗੈਂਜ਼ਾ ਦਾ। ਇਹੋ ਜਿਹੇ ਆਰਟੀਕਲ ਤੁਸੀਂ ਰੈਡੀ ਕਰਵਾਉਣ ਚੱਲ ਜਾਓ, ਤੁਸੀਂ ਖਰਚ ਕੇ ਆਓਗੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਿਆ। ਸੋ ਰੇਟ ਆ ਰਿਹਾ ਇਸ ਦਾ ਸਤਾਸੀ ਸੌ ਪੰਜਾਹ ਰੁਪਏ, ਸਤਾਸੀ ਸੌ ਪੰਜਾਹ। ਪਿਓਰ ਔਰਗੈਂਜ਼ਾ ਦੇ ਵਿੱਚ ਇੱਕ ਬੁਟੀਕ ਪੀਸ ਇਹੋ ਜਿਹਾ ਲੈ ਕੇ ਆਇਆ ਵੀ ਜਿਹਦੀ ਰੇਂਜ ਇੰਨਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਆਰਟੀਕਲ ਬਣ ਕੇ ਆਇਆ ਕਿ ਸੂਟ ਤੁਸੀਂ ਹਰ ਕਿਸੇ ਨੇ ਕਹਿਣਾ, ਭਾਜੀ ਅਸੀਂ ਬਾਏ ਕਰਨਾ ਹੈ। ਪਰ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੂਟ ਬੜਾ ਸ਼ਾਨਦਾਰ ਬਣਾਇਆ ਹੈ। ਸਾਰਾ ਬੁਟੀਕ ਪੀਸ, ਸਾਰਾ ਹੈਂਡਵਰਕ ਦਾ ਕੰਮ। ਤੁਸੀਂ ਕਲਰ ਦੇਖੋ, ਡਿਜ਼ਾਈਨਿੰਗ ਦੇਖੋ, ਵਰਕ ਦਾ ਕੰਟਰਾਸਟ ਚੈੱਕ ਕਰੋ। ਬੁਟੀਕ ਪੀਸ ਬਣਾਇਆ, ਪ੍ਰੋਪਰ ਹੈਂਡ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਬਾਜੂ ਤੇ ਵਰਕ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਦੁਪੱਟਾ ਵੀ ਬੜਾ ਸ਼ਾਨਦਾਰ ਬਣਾਇਆ ਹੈ। ਦੁਪੱਟਾ ਆ ਰਿਹਾ ਬੜਾ ਸੋਹਣਾ, ਦੁਪੱਟੇ ਦੇ ਪੱਲੇ ਤੇ ਵਰਕ ਆ ਰਿਹਾ ਪ੍ਰੋਪਰ, ਪੱਲੇ ਬੜੇ ਪਿਆਰੇ ਬਣੇ ਹੋਏ ਦੁਪੱਟੇ ਦੇ। ਸੋ ਬੜਾ ਪਿਆਰਾ ਪੀਸ ਹੈ। ਰੇਟ ਆ ਰਿਹਾ ਪਚਵੰਜਾ ਸੌ ਰੁਪਏ। ਰੰਗ ਮਿਲਨੇ ਆ ਚਾਰ, ਇੱਕ ਆਊਗਾ ਲਾਈਲੈਕ ਸ਼ੇਡ, ਇੱਕ ਆਏਗਾ ਗਾਜਰੀ ਪੀਚ ਕਲਰ, ਇੱਕ ਨੀਚੇ ਆ ਗਿਆ ਬੜਾ ਪਿਆਰਾ ਸੀ ਗ੍ਰੀਨ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ, ਇੱਕ ਆਏਗਾ ਜੀ ਲਵੈਂਡਰ ਕਲਰ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਕੋਈ ਵੀ ਰੰਗ ਤੁਸੀਂ ਆਪਣਾ ਬਾਏ ਕਰ ਲਓ। ਪਚਵੰਜਾ ਸੌ ਰੁਪਏ ਰੇਟ ਹੈ। ਦੋ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਆ। ਆਹ ਡਿਜ਼ਾਈਨ ਦੀ ਇੰਨੀ ਡਿਮਾਂਡ ਆ ਨਾ ਮੇਰੇ ਸਟੋਰ ਦੇ ਵਿੱਚ, ਜਿੰਨੀ ਮੇਰੇ ਕੋਲ ਆਨਲਾਈਨ ਆ ਉਨੀ ਉਹ ਮੇਰੇ ਕੋਲ ਸ਼ਾਪ ਦੇ ਵਿੱਚ ਡਿਮਾਂਡ ਹੈ। ਪਰ ਇਸ ਟਾਈਮ ਸ਼ਾਰਟ ਲਿਸਟ ਦੇ ਵਿੱਚ ਚੱਲ ਰਿਹਾ ਇਹ ਆਰਟੀਕਲ, ਪੂਰਾ ਸ਼ਾਰਟ ਲਿਸਟ ਦੇ। ਇੰਨਾ ਪਿਆਰਾ ਆਰਟੀਕਲ ਇਹ, ਮਤਲਬ ਕਿ ਇਹਦੇ ਵਿੱਚ ਰੰਗ ਬਹੁਤ ਬਣਦੇ ਆ, ਪੰਜ ਤੋਂ ਛੇ ਰੰਗ ਬਣਦੇ ਆ, ਪਰ ਅੱਜ ਕਿਸਮਤ ਮਾੜੀ, ਪੀਸ ਇੱਕ ਬਣ ਕੇ ਆਇਆ। ਸੋ ਆਹ ਚੈੱਕ ਕਰੋ ਜੀ, ਇੰਨਾ ਪਿਆਰਾ ਆਰਟੀਕਲ, ਘੇਰਾ ਫਰੰਟ, ਪ੍ਰੋਪਰ ਹੈਵੀ ਬਾਜੂ, ਚੀਕੂ ਰੰਗ ਹੈ। ਕਸਟਮਰ ਦੇ ਮੈਸੇਜ ਆ ਰਹੇ ਨੇ, ਸਾਡੀ ਵੀਡੀਓ ਪਹਿਲਾਂ ਵਾਇਰਲ ਹੋ ਚੁੱਕੀ ਹੈ। ਸੋ ਕਲਰ ਦਾ ਕੋਈ ਪਤਾ ਨਹੀਂ ਲੱਗਦਾ ਕਿਹੜਾ ਆ ਰਿਹਾ, ਕਿਹੜਾ ਨਹੀਂ ਆ ਰਿਹਾ। ਅਸੀਂ ਪ੍ਰੀ ਬੁਕਿੰਗ ਵੀ ਨਹੀਂ ਕਰ ਰਹੇ। ਸੋ ਇੰਨਾ ਪਿਆਰਾ ਆਰਟੀਕਲ ਹੈ, ਦੁਪੱਟਾ ਵੀ ਬੜਾ ਸ਼ਾਨਦਾਰ ਬਣਾਇਆ ਹੈ, ਸੂਟ ਬਹੁਤ ਸੋਹਣਾ ਹੈ। ਆ ਤੁਸੀਂ ਕੰਮ ਦੇਖੋ ਕਿੰਨਾ ਪਿਆਰਾ। ਹੁਣ ਇਹ ਕਲਰ ਪਹਿਲਾਂ ਆਇਆ ਨਹੀਂ ਕਦੇ, ਇਹ ਨਵਾਂ ਕਲਰ ਬਣ ਕੇ ਆਇਆ। ਸਾਰਾ ਕਟਵਰਕ ਦਾ ਕੰਮ, ਸਾਰਾ ਪੈਚ ਦਾ ਕੰਮ। ਦੁਪੱਟਾ ਮੈਂ ਕਹਿੰਦਾ ਦੁਪੱਟੇ ਨੇ ਪੂਰੀ ਜਾਨ ਪਾਈ ਹੋਈ ਹੈ ਸੂਟ ਦੇ ਵਿੱਚ। ਕਹਿੰਦੇ ਦੁਪੱਟਾ ਸੋਹਣਾ ਹੋਵੇ ਤਾਂ ਸੂਟ ਦਾ ਦੁੱਗਣਾ ਤਿਗਣਾ ਰੋਹਬ ਪੈ ਜਾਂਦਾ। ਸੂਟ ਬਹੁਤ ਸੋਹਣਾ, ਅਲਟੀਮੇਟ ਪੀਸ ਹੈ। ਜਿਹੜੀ ਬੁਕਿੰਗ ਕਰਾਣੀ ਹੈ, ਦੋ ਨੰਬਰ ਤੇ ਹੋਣੀ ਹੈ। ਬਾਰਾਂ ਹਜ਼ਾਰ ਅੱਠ ਸੌ ਰੁਪਏ ਰੇਟ ਹੈ।
ਸਪੈਸ਼ਲ ਮਸਟਰਡ ਕਲਰ ਦਾ ਬੁਟੀਕ ਪੀਸ ਲੈ ਕੇ ਆਇਆ ਜੀ ਹੈਂਡਵਰਕ ਦੇ ਵਿੱਚ। ਵੈਡਿੰਗ ਦੀ ਕਲੈਕਸ਼ਨ ਇੱਕ ਤੋਂ ਇੱਕ ਬਣ ਕੇ ਆ ਰਹੀ ਹੈ। ਸੋ ਆਪਣੀ ਸ਼ਾਪਿੰਗ ਜਿਹੜੀ ਆ ਉਹ ਸ਼ੁਰੂ ਕਰ ਦਿਓ ਪ੍ਰੋਪਰ, ਕਿਉਂਕਿ ਜਿਹੜੇ ਸੂਟ ਤੁਹਾਨੂੰ ਪਸੰਦ ਆਉਂਦਾ ਬਾਏ ਕਰੀ ਚੱਲੋ, ਬਾਅਦ ਚ ਨਾ ਆਖਿਓ ਭਾਜੀ ਪੀਸ ਆਊਟ ਹੋ ਗਏ, ਸਾਰੇ ਸਟਾਕ ਆਊਟ ਹੋ ਗਏ। ਆ ਚੈੱਕ ਕਰੋ, ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆ, ਬੈਕ ਤੇ ਘੇਰਾ ਬਣਿਆ ਹੋਇਆ ਦਾ, ਬੈਕ ਐਮਬ੍ਰੋਇਡਰੀ, ਫਰੰਟ ਔਰ ਬੈਕ ਦਾ ਡਿਜ਼ਾਈਨ। ਬੁਟੀਕਾਂ ਵਾਲੇ ਸੋਲੋ ਸੋਲੋ ਆਰਟੀਕਲ ਜਿੰਨੇ ਵੀ ਆ ਰਹੇ ਆ, ਅਲਟੀਮੇਟ ਬਣ ਕੇ ਆ ਰਿਹਾ। ਪਿਓਰ ਖਾਦੀ ਸਿਲਕ ਦਾ ਸਾਰਾ ਹੈਂਡਵਰਕ ਦਾ ਇਹ ਆਰਟੀਕਲ ਬਣਿਆ ਹੋਇਆ। ਪ੍ਰੋਪਰ ਹੈਵੀ ਬਾਟਮ ਤੇ ਕੰਮ ਆ ਰਿਹਾ, ਬਾਟਮ ਤੇ ਸਾਰਾ ਕੰਮ ਕਰਾਇਆ, ਫਰੰਟ ਔਰ ਬੈਕ ਤੇ ਘੇਰਾ ਬੜਾ ਨਾਈਸ ਹੈ ਇਹਦਾ। ਔਰ ਚੈੱਕ ਕਰੋ ਇਹਦਾ ਪਿਓਰ ਖੱਡੀ ਦਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟੇ ਤੇ ਸਾਰਾ ਹੈਂਡਵਰਕ ਆ ਰਿਹਾ ਜੀ ਫੋਰ ਸਾਈਡ। ਸੋ ਪੀਸ ਦੀ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਦੋਨੋਂ ਨੰਬਰ ਅਸੀਂ ਸਕਰੀਨ ਤੇ ਮੈਂਸ਼ਨ ਕਰੇ ਹੋਏ ਆ। ਸੋ ਰੇਟ ਇਸ ਦਾ ਆਏਗਾ ਬਾਰਾਂ ਹਜ਼ਾਰ ਪੰਜ ਸੌ ਰੁਪਏ ਜੀ। ਲੋ ਜੀ, ਸੈਲੀਬ੍ਰਿਟੀ ਆਰਟੀਕਲ ਫੋਟੋ ਵਾਲਾ ਸੂਟ ਤਾਂ ਤਿੰਨ ਜਣਿਆਂ ਨੇ ਪਾਇਆ ਹੋਇਆ, ਪਰ ਜਿਹੜਾ ਸਭ ਤੋਂ ਸੋਹਣਾ ਸੂਟ ਆ ਉਹ ਹੈਗਾ ਰਸਟ, ਉਹ ਆਪਾਂ ਲੈ ਕੇ ਆਏ ਆ। ਸੋ ਪੀਸ ਰੈਡੀ ਕਰਵਾਇਆ, ਡਿਜ਼ਾਈਨ ਸੇਮ ਰੈਡੀ ਕਰਵਾਇਆ, ਇੰਨਾ ਪਿਆਰਾ ਪੀਸ ਹੈ। ਆ ਚੈੱਕ ਕਰੋ, ਬੁਟੀਕ ਮੇਡ ਆਰਟੀਕਲ ਜੀ, ਰਸਟ ਕਲਰ ਦਾ। ਕਲੈਕਸ਼ਨ ਇਹੋ ਜੀ ਦੇਣੀ ਹੈ ਤੁਹਾਨੂੰ ਕਿ ਬਸ ਆਂਢੀ ਗੁਆਂਢੀ ਵੀ ਕਹਿਣਗੇ ਸਾਰੇ ਕਿ ਸ਼ਾਪਿੰਗ ਤੁਸੀਂ ਕਿੱਥੋਂ ਕਰੀ ਹੈ, ਅਸੀਂ ਵੀ ਉੱਥੋਂ ਹੀ ਕਰਨੀ ਹੈ। ਆ ਚੈੱਕ ਕਰੋ, ਰਿਸ਼ਤੇਦਾਰ ਵੀ ਕਹਿਣਗੇ ਕਿੱਥੋਂ ਕਰੀ ਹੈ, ਅਸੀਂ ਵੀ ਉੱਥੋਂ ਹੀ ਕਰਨੀ ਹੈ। ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ, ਪਿਓਰ ਬ੍ਰੋਕੇਡ ਦੀ ਬਾਟਮ ਆਏਗੀ ਇਸ ਨਾਲ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਸਭ ਤੋਂ ਸੋਹਣਾ ਆਰਟੀਕਲ, ਬੁਟੀਕ ਮੇਡ ਆਰਟੀਕਲ। ਉਸ ਤੋਂ ਬਾਅਦ ਬੈਕ ਐਮਬ੍ਰੋਇਡਰੀ ਆ ਰਹੀ ਹੈ, ਬੈਕ ਤੇ ਨੈਕ ਤੇ ਵਰਕ ਆਏਗਾ। ਆ ਬੈਕ ਨੈਕ ਬਣਿਆ ਹੋਇਆ ਦਾ ਬੜਾ ਪਿਆਰਾ। ਸੋ ਬੜਾ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ ਹੈ, ਬਹੁਤ ਸੋਹਣਾ। ਆ ਦੇਖੋ, ਬੈਕ ਨੈਕ ਬਣਿਆ ਹੋਇਆ, ਆ ਦੇਖੋ ਬੈਕ ਤੇ ਫਲਾਵਰ ਵੀ ਬਣਿਆ ਹੋਇਆ। ਫਰੰਟ ਪੂਰਾ ਹੈਵੀ ਹੈ, ਪਿਓਰ ਖਿਮਖਾ ਬ੍ਰੋਕੇਡ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਵਰਕ ਆਏਗਾ, ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਕਲਰ ਵੀ ਬੜਾ ਨਾਈਸ ਹੈ, ਰਸਟ ਸ਼ੇਡ ਹੈ, ਡਿਜ਼ਾਈਨ ਬਹੁਤ ਸੋਹਣਾ ਹੈ, ਬਿਊਟੀਫੁਲ ਆਰਟੀਕਲ ਹੈ। ਫਰੰਟ ਪੂਰਾ ਹੈਵੀ ਦੇਖ ਲਿਆ ਤੁਸੀਂ, ਪ੍ਰੋਪਰ ਹੈਵੀ ਸਲੀਵਸ। ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ, ਦੁਪੱਟਾ ਆ ਰਿਹਾ ਪਿਓਰ ਔਰਗੈਂਜ਼ਾ ਦਾ, ਸੌਫਟ ਕੁਆਲਿਟੀ ਦਾ ਦੁਪੱਟਾ ਆ ਰਿਹਾ, four side with corner. Range ਇਸ ਦੀ ਆਏਗੀ ਜੀ ਤੇਰਾਂ ਹਜ਼ਾਰ ਪੰਜ ਸੌ ਰੁਪਏ। ਬੁਕਿੰਗ ਕਰਾ ਲਓ ਫਟਾਫਟ। ਪਿਓਰ ਖਾਦੀ ਸਿਲਕ ਦਾ ਬੁਟੀਕ ਸਟਾਈਲ ਦਾ ਆਰਟੀਕਲ ਰੈਡੀ ਕਰਵਾਇਆ, ਦੋ ਰੰਗ, ਸਪੈਸ਼ਲੀ ਰੈੱਡ ਕਲਰ ਤੇ ਸਪੈਸ਼ਲੀ ਰਸਟ ਸ਼ੇਡ, ਦੋਨੋਂ ਕਲਰ ਬੜੇ ਪਿਆਰੇ ਆ। ਕੰਮ ਡਿਜ਼ਾਈਨ ਮੈਂ ਤੁਹਾਡੇ ਨਾਲ ਹੀ ਦੇਖੂੰਗਾ ਜੀ, ਇਹ ਸੱਚੀ ਗੱਲ ਕਹਿ ਰਿਹਾ, ਮੈਂ ਡਿਜ਼ਾਈਨ ਦੇਖਿਆ ਹੀ ਨਹੀਂ ਅਜੇ ਤੱਕ। ਓਏ ਹੋਏ ਹੋਏ, ਵਾਹ, ਸ਼ਾਨਦਾਰ ਪੀਸ ਬਣਾਇਆ ਜੀ, ਸਾਰਾ ਹੈਂਡਵਰਕ, ਪ੍ਰੋਪਰ ਬੁਟੀਕ ਪੀਸ ਆ ਜੀ ਇਹ। ਪਿਓਰ ਖਾਦੀ ਸਿਲਕ ਦਾ ਇਹ ਆਰਟੀਕਲ ਆਇਆ ਹੈ। ਇਹ ਸਕੈਨਰ ਤੇ ਦੂਜੀ ਵੀਡੀਓ ਸੀ। ਸਾਰਾ front heavy, proper heavy sleeves ਤੇ ਕੰਮ। ਸੋ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਦੋ ਨੰਬਰ ਅਸੀਂ ਸਕਰੀਨ ਤੇ ਮੈਂਸ਼ਨ ਕਰਦੇ ਹੁੰਦੇ ਆ। ਸੋ ਆਪਣਾ ਧਿਆਨ ਰੱਖਿਆ ਕਰੋ, ਇੱਕੋ ਅਫੀਸ਼ੀਅਲ ਅਕਾਊਂਟ ਆ ਸਾਡਾ, ਦੋ ਲੱਖ ਪਚਵੰਜਾ ਛਪੰਜਾ ਹਜ਼ਾਰ ਫੋਲੋਅਰਸ ਆ। ਸੋ ਪ੍ਰੋਪਰ ਹੈਵੀ ਬਾਟਮ ਤੇ ਕੰਮ, ਸਲਵਾਰ ਦੇ ਪੌਂਚੇ ਤੇ ਕੰਮ ਆ ਰਿਹਾ। ਜਿਨ੍ਹਾਂ ਨੇ ਵੈਡਿੰਗ ਦੇ ਸੂਟ ਲੈਣੇ ਆ, ਦਾਜ ਵਰਗੇ ਲੈਣੇ ਆ, ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ, ਆਈਟਮਾਂ ਇੱਕ ਤੋਂ ਇੱਕ ਮਿਲਣਗੀਆਂ ਆਪਣੇ ਕੋਲੋਂ, ਇੱਕ ਤੋਂ ਇੱਕ ਵੰਨ ਸਵੰਨੇ ਸੂਟ। ਦੁਪੱਟਾ ਪੂਰਾ ਫੋਰ ਸਾਈਡ ਚਨੂਨ ਦਾ ਦੁਪੱਟਾ ਆ ਰਿਹਾ। ਦੂਸਰਾ ਰੰਗ ਆ ਰਿਹਾ ਰੈੱਡ। ਜਿਨ੍ਹਾਂ ਨੇ ਬ੍ਰਾਈਡਲ ਸੂਟ ਲੈਣਾ ਰੈੱਡ ਕਲਰ ਦਾ ਘੱਟ ਰੇਂਜ ਦੇ ਵਿੱਚ, ਤਾਂ ਆਹ ਪੀਸ ਬਾਏ ਕਰ ਲਿਓ, ਸਭ ਤੋਂ ਸੋਹਣਾ ਪੀਸ ਹੈ।
ਸੋ ਰੇਟ ਕੀ ਆ ਰਿਹਾ ਇਸ ਦਾ ਜੀ? ਰੇਟ ਆ ਰਿਹਾ ਸਿਰਫ ਗਿਆਰਾਂ ਹਜ਼ਾਰ ਦੋ ਸੌ ਰੁਪਏ। ਗਿਆਰਾਂ ਹਜ਼ਾਰ ਦੋ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ ਜੀ। ਪਿਓਰ ਸਿਲਕ ਦੇ ਵਿੱਚ ਇਸ ਵਾਰੀ ਇਹੋ ਦੀ ਇਹੋ ਜਿਹੀ ਰੇਂਜ ਦੇ ਵਿੱਚ ਇਹ ਆਰਟੀਕਲ ਬਣ ਕੇ ਆਣਾ। ਮੈਂ ਕਹਿੰਦਾ ਰੇਟ ਸੁਣ ਕੇ ਹਰ ਕੋਈ ਹੈਰਾਨ ਹੋ ਜਾਊਗਾ ਵੀ ਇਸ ਰੇਟ ਦੇ ਵਿੱਚ ਕਦੇ ਆਈਟਮ ਨਹੀਂ ਆਉਂਦੀ। ਜਿਸ ਰੇਟ ਦੇ ਵਿੱਚ ਇਹ ਆਰਟੀਕਲ ਆਇਆ ਨਾ, ਇਸ ਰੇਟ ਦੇ ਵਿੱਚ ਨਾ ਤਾਂ ਕਦੇ ਆਈਟਮ ਕਦੇ ਆਈ ਹੈ, ਨਾ ਕਦੇ ਆਣੀ ਹੈ। ਸੋ ਮੈਂ ਆਪ ਸ਼ੌਕ ਹਾਂ ਇਸ ਦਾ ਰੇਟ ਦੇਖ ਕੇ। ਪਿਓਰ ਗਾਬਰਡਨ ਸਿਲਕ ਦਾ ਇਹ ਆਰਟੀਕਲ ਆ ਰਿਹਾ ਜੀ। ਸੋ ਪੀਸ ਚੈੱਕ ਕਰੋ, ਪਿਓਰ ਸਿਲਕ ਦਾ ਪਿਓਰ ਸਿਲਕ ਦਾ ਸੂਟ ਆ ਰਿਹਾ, ਬੁਟੀਕ ਵੀ ਸਾਰਾ ਅੰਟੀਕ ਦਾ ਕੰਮ, ਪ੍ਰੋਪਰ ਬਾਜੂ ਤੇ ਕੰਮ। ਚਾਹੇ ਫਰਸ਼ੀ ਸਲਵਾਰ ਬਣਾਓ, ਚਾਹੇ ਬਣਾਓ ਪਲਾਜੋ, ਪੈਂਟ ਪਲਾਜੋ, ਚਾਹੇ ਸਲਵਾਰ, ਜੋ ਮਰਜ਼ੀ ਬਣਾਓ। ਸੋ ਰੇਟ ਆ ਰਿਹਾ ਇਸ ਦਾ ਜੀ ਸਿਰਫ ਤੇ ਸਿਰਫ ਉਣਾਸਠ ਪੰਜਾਹ, ਉਣੱਤਰ ਸੌ ਪੰਜਾਹ ਰੁਪਏ। ਨਹੀਂ ਤਾਂ ਇਹੋ ਜਿਹੀ ਆਈਟਮ ਵੀ ਗਾਵਰਡਨ ਸਿਲਕ ਦੇ ਵਿੱਚ ਗਿਆਰਾਂ ਬਾਰਾਂ ਹਜ਼ਾਰ ਤੋਂ ਘੱਟ ਨਹੀਂ ਬਣਦੀ, ਕਿਉਂਕਿ ਫੈਬਰਿਕ ਹੀ ਬਹੁਤ ਮਹਿੰਗਾ ਇਹ। ਸੋ ਪ੍ਰੋਪਰ ਨੈਕ ਤੇ ਕੰਮ ਆ ਰਿਹਾ, ਪ੍ਰੋਪਰ ਫਰੰਟ ਹੈਵੀ। ਸੋ ਆ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਉਣੱਤਰ ਸੌ ਰੁਪਏ ਇਸ ਦਾ ਪ੍ਰਾਈਸ ਆ ਰਿਹਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਲਿਓ। ਸੋ ਕਲਰ ਚੈੱਕ ਕਰੋ, ਮਹਿਰੂਨ ਸ਼ੇਡ, ਪਾਕਿਸਤਾਨੀ ਗ੍ਰੀਨ ਕਲਰ, ਪ੍ਰੋਪਰ ਪਿਓਰ ਦੇ ਰੰਗ ਨੇ ਇਹ। ਫਰੋਜ਼ੀ ਸ਼ੇਡ, ਇਹ ਪਿਓਰ ਦੇ ਕਲਰ ਨੇ, ਪਿਓਰ ਦਾ ਰਾਣੀ ਸ਼ੇਡ, ਉਹ ਰਾਣੀ ਕਲਰ ਆ ਵੀ ਮਤਲਬ ਕਿ ਹਰ ਕਿਸੇ 'ਚ ਨਹੀਂ ਮਿਲਦਾ, ਠੀਕ ਹੈ ਨਾ? ਸੋ ਕਲਰ ਸਾਰੇ ਸੋਹਣੇ ਨੇ। ਉਣਾਸਠ ਪੰਜਾਹ, ਉਣੱਤਰ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਬੜਾ ਪਿਆਰਾ ਪਿੰਕ ਕਲਰ ਦਾ ਆਰਟੀਕਲ ਰੀਸਟਾਕ ਹੋਇਆ ਜੀ। ਸੋ ਪਾਰਟੀ ਫੰਕਸ਼ਨ ਲਈ ਹੁਣ ਸੂਟ ਦੱਬ ਕੇ ਆਰਡਰ ਕਰਨੇ ਸ਼ੁਰੂ ਕਰ ਦਿਓ। ਸੋ ਆਰਡਰ ਨੰਬਰ ਸਾਡੇ ਦੋ ਆ ਤੇ ਸਾਡਾ ਇੱਕ ਅਫੀਸ਼ੀਅਲ ਅਕਾਊਂਟ ਹੈ ਜਿਹਦੇ ਦੋ ਲੱਖ ਕੁਛ ਫੋਲੋਅਰਸ ਆ। ਸੋ ਫੇਕ ਪੇਜਾਂ ਤੋਂ ਤੁਸੀਂ ਆਪਣਾ ਧਿਆਨ ਰੱਖਣਾ, ਬਚ ਕੇ ਰਹਿਣਾ। ਸੋ ਵੀਡੀਓ ਕਾਲ ਤੇ ਵੈਰੀਫਾਈ ਕਰਕੇ ਆਰਡਰ ਕਰੋ। ਪੂਰਾ ਫਰੰਟ ਹੈਵੀ, ਟੋਟਲੀ ਹੈਂਡ ਦਾ ਕੰਮ, ਪ੍ਰੋਪਰ ਹੈਵੀ ਸਲੀਵ ਤੇ ਕੰਮ ਆ। ਇਸ ਦਾ ਬੈਕ ਤੇ ਐਮਬ੍ਰੋਇਡਰੀ ਆ ਰਹੀ ਹੈ। ਸੋ ਨੰਬਰ ਸਾਡੇ ਦੋ ਨੇ ਆਰਡਰ ਵਾਲੇ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਆ ਦੋ ਨੰਬਰਾਂ ਤੇ ਬੁਕਿੰਗ ਹੋਣੀ ਹੈ। ਨੰਬਰ ਆਪਣੇ ਫੋਨ ਦੇ ਵਿੱਚ ਸੇਵ ਕਰਕੇ ਰੱਖ ਲਓ। ਔਰ ਆ ਆ ਰਿਹਾ ਇਹਦਾ ਦੁਪੱਟਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਦੁਪੱਟਾ ਆ ਰਿਹਾ, ਬਾਟਮ ਤੇ ਕੰਮ, ਸਲੀਵਸ ਤੇ ਕੰਮ, ਬੈਕ ਐਮਬ੍ਰੋਇਡਰੀ। ਸੋ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਆਰਟੀਕਲ, ਬਿਊਟੀਫੁਲ ਸੂਟ। ਸ਼ਾਇਦ ਹੀ ਕੋਈ ਕਸਟਮਰ ਹੋਊਗਾ ਜਿਹਨੂੰ ਆਹ ਸੂਟ ਨਾ ਪਸੰਦ ਹੋਵੇ ਜੀ। ਮੈਂ ਕਹਿੰਦਾ Amritsariya mal jain ਦੇ ਸ਼ਾਪ ਦੀ ਜਾਨ ਹੈ ਇਹ, ਸ਼ਾਨ ਹੈ ਸੂਟ। ਇੰਨਾ ਪਿਆਰਾ ਆਰਟੀਕਲ, ਇਹ ਰੀਸਟਾਕ ਹੋਇਆ ਆਰਟੀਕਲ। ਸੋ ਅਲਟੀਮੇਟ ਪੀਸ ਹੈ। ਮੈਂ ਰੇਟ ਵੀਡੀਓ ਦੇ ਲਾਸਟ ਦੇ ਵਿੱਚ ਦੱਸੂਗਾ। ਨੰਬਰ ਸਾਡੇ ਦੋ ਸਕਰੀਨ ਤੇ ਮੈਂਸ਼ਨ ਹੈ, ਨੰਬਰ ਵੀ ਮੈਂ ਬੋਲ ਕੇ ਜਾਊਂਗਾ। ਸੋ ਵੀਡੀਓ ਨੂੰ ਪੂਰਾ ਦੇਖਿਓ, ਮੇਰੀ ਰਿਕੁਐਸਟ ਹੈ। ਆਹ ਵਾਲਾ ਆਰਟੀਕਲ ਤਾਂ ਇਹ ਇੰਨਾ ਪਿਆਰਾ ਆਰਟੀਕਲ ਹੈ, ਮਤਲਬ ਕਿ ਮੇਰਾ ਫੇਵਰਟ ਸੂਟ ਹੈ ਇਹ। ਸੋ ਸਭ ਤੋਂ ਸੋਹਣਾ ਪੀਸ, ਪੂਰਾ ਫਰੰਟ ਹੈਵੀ, ਟੋਟਲੀ ਹੈਂਡਵਰਕ। ਮੈਂ ਕਹਿੰਦਾ ਡਿਜ਼ਾਈਨਿੰਗ ਦੇ ਤਾਂ ਮੈਂ ਇਸ ਤੋਂ ਉੱਪਰ ਡਿਜ਼ਾਈਨਿੰਗ ਨਹੀਂ ਦੇਖੀ ਅੱਜ ਤੱਕ।
ਹਾਈ ਲੈਵਲ ਦੀ ਡਿਜ਼ਾਈਨਿੰਗ ਹੈ ਇਹ। ਸਾਰਾ front heavy, proper heavy sleeves ਤੇ ਕੰਮ, ਪਿਓਰ ਕਰੇਪ ਦੀ ਬਾਟਮ ਔਰ ਪੂਰਾ ਹੈਵੀ ਦੁਪੱਟਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ। ਤੁਸੀਂ ਕੰਮ ਚੈੱਕ ਕਰੋ, ਮੈਂ ਕਹਿੰਦਾ ਇਹੋ ਜਿਹਾ ਵਰਕ ਜਲਦੀ ਜਲਦੀ ਦੇਖਣ ਨੂੰ ਨਹੀਂ ਮਿਲਦਾ ਜੋ ਇਹਦੀ ਡਿਜ਼ਾਈਨਿੰਗ ਹੈ। ਆਹ ਚੈੱਕ ਕਰੋ, ਅੱਜ ਦਾ ਦੁਪੱਟਾ ਆ ਰਿਹਾ, ਪੱਲੇ ਪੂਰੇ ਹੈਵੀ, ਫੋਰ ਸਾਈਡ ਪੂਰਾ ਹੈਵੀ। ਸੋ ਰੰਗ ਅਸੀਂ ਦੋ ਰੈਡੀ ਕਰਵਾਏ ਆ ਜੀ, ਪਹਿਲਾਂ ਤਿੰਨ ਆਏ ਸੀ, ਹੁਣ ਦੋ ਆਏ ਆ, ਰੀਸਟਾਕ ਹੋਇਆ। ਸੋ ਰੇਟ ਮੈਂ ਵੀਡੀਓ ਦੇ ਲਾਸਟ ਦੇ ਵਿੱਚ ਦ- ਦੱਸੂਗਾ, ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ। ਆਹ ਚੈੱਕ ਕਰੋ ਸੈਕਿੰਡ ਕਲਰ ਆ ਆ ਰਿਹਾ, ਸੈਕਿੰਡ ਰਸਟ ਔਰੇਂਜ ਦਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਸੋ ਜਿਹੜਾ ਇਹਦਾ ਪ੍ਰਾਈਸ ਆਏਗਾ, ਉਹ ਆਏਗਾ ਉੱਨੀ ਹਜ਼ਾਰ ਤਿੰਨ ਸੌ ਰੁਪਏ। ਸੋ ਬੁਕਿੰਗ ਹੋਣੀ ਹੈ ਸਾਡੇ ਦੋ ਨੰਬਰ ਤੇ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ, ਜ਼ੀਰੋ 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 ਚੁਰਾਸੀ। ਹੁਣ ਵੈਡਿੰਗ ਦੇ ਸਭ ਤੋਂ ਸੋਹਣੇ ਸੂਟ ਤੁਹਾਨੂੰ ਮਿਲਣਗੇ Amritsariya mal jain ਦੇ ਸਟੋਰ ਤੋਂ। ਆਹ ਚੈੱਕ ਕਰੋ ਜੀ, ਪਿਓਰ ਔਰਗੈਂਜ਼ਾ ਦਾ ਡਿਜ਼ਾਈਨਰ ਦੁਪੱਟੇ ਨਾਲ ਆਰਟੀਕਲ ਲੈ ਕੇ ਆਇਆ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਆ ਰਿਹਾ। ਇੰਨਾ ਪਿਆਰਾ ਸੂਟ ਹੈ, ਤੁਸੀਂ ਡਿਜ਼ਾਈਨਿੰਗ ਚੈੱਕ ਕਰੋ ਜੀ, ਸਾਰਾ ਸਾਰਾ ਹੈਂਡਵਰਕ, ਸਾਰਾ ਪੈਚ ਵਰਕ, ਬਿਊਟੀਫੁਲ ਆਰਟੀਕਲ, ਸਾਰਾ ਹੈਂਡਵਰਕ ਦਾ ਕੰਮ ਆ ਰਿਹਾ ਜੀ, ਪ੍ਰੋਪਰ ਸਲੀਵਸ ਤੇ ਕੰਮ। ਸੂਟ ਦੇਖੋ ਕਿੰਨਾ ਪਿਆਰਾ, ਵੈਡਿੰਗ ਦੇ ਲਈ ਸਪੈਸ਼ਲ ਬੁਟੀਕ ਮੇਡ ਆਰਟੀਕਲ ਜੀ, ਡਿਜ਼ਾਈਨਰ ਦੁਪੱਟੇ ਨਾਲ। ਓਏ ਹੋਏ ਹੋਏ ਹੋਏ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ, ਦੁਪੱਟੇ ਤੇ ਫੋਰ ਸਾਈਡ ਕੰਮ ਪੂਰਾ, ਪੱਲੇ ਦੇਖੋ ਕਿੰਨੇ ਸ਼ਾਨਦਾਰ ਨੇ, ਸਾਰਾ ਕਟਵਰਕ ਦਾ ਕੰਮ। ਆਹ ਚੈੱਕ ਕਰੋ ਦੁਪੱਟੇ ਦੀ ਖੂਬਸੂਰਤੀ, ਵਾਓ। ਦੁਪੱਟੇ ਦੇ ਮਿਡਲ ਦਾ ਡਿਜ਼ਾਈਨ ਚੈੱਕ ਕਰੋ ਜੀ, ਇਹ ਆਏਗਾ ਮਿਡਲ ਦੇ ਵਿੱਚ। ਜਦੋਂ ਤੁਸੀਂ ਦੁਪੱਟਾ ਲਓਗੇ ਨਾ ਬੈਕ ਸਾਈਡ ਤੋਂ, ਦੁਪੱਟਾ ਬੜਾ ਸੋਹਣਾ ਲੱਗੂਗਾ। ਸੋ ਦੋ ਰੰਗ ਆਪਾਂ ਰੈਡੀ ਕਰਵਾਏ ਆ, ਦੋਨੋਂ ਰੰਗ ਬੜੇ ਸੋਹਣੇ ਆ, ਕਲਰ ਤੁਸੀਂ ਕੋਈ ਵੀ ਬਾਈ ਕਰ ਲਓ। ਸੈਕਿੰਡ ਸ਼ੇਡ ਆ ਰਿਹਾ ਨਵਾਂ ਜਿਹਾ, ਆਹ ਵਾਲਾ ਪੀਚ ਜਿਹਾ ਰੰਗ ਹੈ, ਬਰਾਊਨ ਪੀਚ ਜਿਹਾ ਕਲਰ ਹੈ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਚੌਦਾਂ ਹਜ਼ਾਰ ਤਿੰਨ ਸੌ ਰੁਪਏ। ਨੰਬਰ ਸਾਡੇ ਦੋ ਨੇ ਆਰਡਰ ਵਾਲੇ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ, ਜ਼ੀਰੋ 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 ਚੁਰਾਸੀ। ਲੋ ਜੀ, ਹੁਣ ਪਾਰਟੀ ਵੇਅਰ ਸੂਟਾਂ ਦੀ ਅਲਟੀਮੇਟ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ। ਹੁਣ ਨਰਾਤੇ ਸ਼ੁਰੂ ਹੋ ਗਏ ਆ, ਮੇਨ ਸ਼ਗਨਾਂ ਦੇ ਦਿਨ ਸ਼ੁਰੂ ਹੋ ਗਏ, ਕਹਿਣ ਦਾ ਮਤਲਬ ਇਹ ਆ। ਸੋ ਚੈੱਕ ਕਰੋ ਜੀ, ਪਹਿਲਾਂ ਤੁਸੀਂ ਮਾਡਲ ਦੇ ਪਾਇਆ ਪੀਸ, ਮੈਂ ਪੀਸ ਰੈਡੀ ਕਰਵਾਇਆ ਤੁਹਾਡੇ ਵਾਸਤੇ। ਸੋ ਅਲਟੀਮੇਟ ਪੀਸ ਰੈਡੀ ਕਰਵਾਇਆ, ਕਲਰ ਕੰਬੀਨੇਸ਼ਨ ਇਹੋ ਜਿਹਾ ਪਹਿਲੀ ਵਾਰ ਆਇਆ। ਮੈਂ ਇੱਕ ਗੱਲ ਕਹਿ ਦਿੰਦਾ, ਜਿਨ੍ਹਾਂ ਨੇ ਹੁਣ ਵੈਡਿੰਗ ਦੀ ਸ਼ਾਪਿੰਗ ਕਰਨੀ ਆ, ਚਾਹੇ ਤੁਸੀਂ ਦਾਜ ਵਰੀ ਦੇ ਸੂਟ ਲੈਣੇ ਆ, ਚਾਹੇ ਤੁਸੀਂ ਸ਼ਗਨ ਦੇ ਸੂਟ ਲੈਣੇ ਆ, ਜਿਵੇਂ ਵੀ ਤੁਸੀਂ ਸੂਟ ਬਾਏ ਕਰਨੇ ਆ, ਹੈਵੀ ਸੂਟ ਬਾਏ ਕਰਨੇ ਆ, ਪਾਰਟੀ ਵੇਅਰ ਸੂਟ ਲੈਣੇ ਆ, ਤਾਂ ਮੇਰੇ ਕੋਲ ਇਹੋ ਜਿਹੀ ਵੈਰਾਈਟੀ ਆਈ ਹੈ, ਤੁਸੀਂ ਬਸ ਤੁਹਾਡਾ ਮਨ ਖੁਸ਼ ਕਰ ਦਾਂਗੇ, ਇੰਨੀ ਗਾਰੰਟੀ ਦਿੰਦੇ ਆ ਆਪਾਂ। ਇੱਕ ਵਾਰੀ ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ। ਸੋ ਸਾਡਾ ਇੱਕੋ ਅਫੀਸ਼ੀਅਲ ਅਕਾਊਂਟ ਹੈ ਜਿਹਦੇ ਦੋ ਲੱਖ ਪਚਵੰਜਾ ਛਪੰਜਾ ਹਜ਼ਾਰ ਫੋਲੋਅਰਸ ਆ। ਸੋ ਚੈੱਕ ਕਰੋ ਪਹਿਲਾ article, front proper heavy, totally ਦਬਕੇ ਦਾ ਕੰਮ, ਪੀਸ ਬੜਾ ਸ਼ਾਨਦਾਰ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਫਰੰਟ ਔਰ ਬੈਕ ਦਾ ਡਿਜ਼ਾਈਨ ਬਣਿਆ ਹੋਇਆ। ਤੁਸੀਂ ਪੀਸ ਚੈੱਕ ਕਰੋ, ਓਏ ਹੋਏ ਹੋਏ ਹੋਏ, ਅਲਟੀਮੇਟ ਬੁਟੀਕ ਪੀਸ ਜੀ, ਅਲਟੀਮੇਟ ਬੁਟੀਕ ਪੀਸ। ਆ ਦੇਖੋ, ਬੈਕ ਦੀ ਐਮਬ੍ਰੋਇਡਰੀ, ਸੇਮ ਬੈਕ ਤੇ ਵਰਕ ਆ ਰਿਹਾ, ਫਰੰਟ ਔਰ ਬੈਕ ਪੂਰਾ ਹੈਵੀ ਆ ਰਿਹਾ, ਸਾਰਾ ਪੈਚ ਵਰਕ ਦਾ ਕੰਮ ਹੈ ਘੇਰੇ ਤੇ। ਅਲਟੀਮੇਟ ਡਿਜ਼ਾਈਨਰ ਪੀਸ ਲੈ ਕੇ ਆਇਆ ਔਰ ਤੁਸੀਂ ਕੰਬੀਨੇਸ਼ਨ ਚੈੱਕ ਕਰੋ, ਕੁਝ ਨਵਾਂ ਜਿਹਾ ਕੰਟਰਾਸਟ ਹੈ ਹਟ ਕੇ, ਇਹਨੂੰ ਕਹਿਣ ਦਾ ਕੁਝ ਅਲੱਗ ਚੀਜ਼। ਫੋਰ ਸਾਈਡ ਦਬਕੇ ਦਾ ਕੰਮ ਹੈ, ਦੁਪੱਟੇ ਤੇ ਬੜਾ ਸ਼ਾਨਦਾਰ ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ ਰਿਹਾ ਜੀ, ਉਹ ਆ ਰਿਹਾ ਸਤਾਰਾਂ ਹਜ਼ਾਰ ਦੋ ਸੌ ਰੁਪਏ।